ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਸ਼ੁਰੂ ਕਰਦੇ ਹਾਂ। ਦਿਨ ਹੈਗਾ ਸੰਡੇ ਦਾ ਤੇ ਤਰੀਕ ਸ਼ਾਇਦ ਅੱਜ 15, ਮੈਨੂੰ ਨਹੀਂ ਪਤਾ। ਸੰਡੇ ਹੁਣ ਤੁਸੀਂ ਆਪ ਹਿਸਾਬ ਲਾ ਲਿਓ, ਪਤਾ ਨਹੀਂ 15 ਹੀ ਹੈ। ਤੇ ਟਾਈਮ ਹੋ ਗਿਆ ਆ 4:15 ਹੋ ਗਏ, ਬਹੁਤ ਜ਼ਿਆਦਾ ਟਾਈਮ ਹੋ ਗਿਆ। ਤੇ ਅੱਜ ਸਵੇਰ ਦਾ ਕੋਈ ਵੀ ਵਲੌਗ ਜਿਹੜਾ ਸ਼ੁਰੂ ਨਹੀਂ ਕੀਤਾ ਗਾ। ਤੇ ਸਵੇਰੇ ਮੈਂ ਜਲਦੀ ਜਲਦੀ ਸਾਰਾ ਕੰਮ ਕੀਤਾ, ਕਿਉਂਕਿ ਕੱਲ੍ਹ ਜਿਹੜੇ ਕੁਛ ਕੰਮ ਰਹਿ ਗਏ ਸੀ ਤੇ ਕਰਨ ਨਹੀਂ ਦਿੱਤੇ ਜੁਝਾਰ ਨੇ। ਤੇ ਜੁਝਾਰ ਦੇ ਤੁਹਾਨੂੰ ਪਤਾ ਪੇਪਰ ਚੱਲ ਰਹੇ ਆ, ਕੱਲ੍ਹ ਤੋਂ ਪੇਪਰ ਸਟਾਰਟ ਆ ਉਹਦੇ, ਕੱਲ੍ਹ ਤੋਂ ਪੇਪਰ ਜਿਹੜੇ ਉਹਦੇ ਸ਼ੁਰੂ ਹੋ ਜਾਣੇ ਆ। ਤੇ ਫਿਰ ਉਹਦੇ ਕਰਕੇ ਨਾ ਉਹ ਕਹਿੰਦਾ, ਮੰਮਾ ਮੇਰੀ ਰਿਵੀਜ਼ਨ ਕਰਵਾ ਦਿਓ, ਮੇਰੇ ਕੋਲ ਬੈਠ ਜਾਓ, ਮੈਨੂੰ ਆਹ ਪੜ੍ਹਾ ਦਿਓ, ਮੈਨੂੰ ਆਹ ਕਰਾ ਦਿਓ, ਆਹ ਕਰਾ ਦਿਓ, ਆਹ ਕਰਾ ਦਿਓ। ਵੀ ਜਾਣੀ ਕਿ ਉਹਨੇ ਮੈਨੂੰ ਝਾੜੂ ਵੀ ਅੱਧ ਪਚੱਧਾ ਹੀ ਲਾਉਣ ਦਿੱਤਾ, ਖਾਸ ਕੋਈ ਕੰਮ ਹੀ ਨਹੀਂ ਕਰਨ ਦਿੱਤਾ ਹੈਗਾ। ਤੇ ਫਿਰ ਮੈਂ ਸ਼ਾਮ ਨੂੰ ਭੱਜ ਨੱਠ ਕੇ ਕੱਪੜੇ ਧੋਤੇ। ਮੈਂ ਕਿਹਾ ਵੀ ਕੱਲ੍ਹ ਨੂੰ ਫੇਰ ਇਹਨੇ ਮੈਨੂੰ ਕਹਿਣਾ ਵੀ ਮੇਰੇ ਕੰਮ ਛਡਾਉਣੇ। ਅੱਜ ਫਿਰ ਮੈਂ ਸਵੇਰੇ ਸਾਜਰੇ ਕੈਮਰਾ ਵਗੈਰਾ ਔਨ ਹੀ ਨਹੀਂ ਕੀਤਾ, ਮੈਂ ਭੱਜ ਭੱਜ ਕੇ ਆਪਣੇ ਸਾਰੇ ਕੰਮ ਨਿਬੇੜੇ, ਫਿਰ ਵੀ 12 ਵੱਜ ਗਏ। ਮੈਂ ਉਹਨੂੰ ਕਿਹਾ, ਮੈਂ ਕਿਹਾ ਉਸ ਤੋਂ ਪਹਿਲਾਂ ਮੈਨੂੰ ਨਾ ਕਹੀਂ ਵੀ ਤੂੰ ਮੇਰੇ ਕੋਲ ਆ ਕੇ ਮੈਨੂੰ ਕੋਈ ਅੱਖਰ ਦੱਸ ਦੇ, ਵੀ ਤੂੰ ਆਪ ਬੈਠ ਕੇ ਪੜ੍ਹੀ ਜਾ। ਚਲੋ ਫੇਰ ਜਦੋਂ 12 ਵੱਜ ਗਏ ਮੈਂ ਫ੍ਰੀ ਹੋਈ ਤਾਂ ਮੈਂ ਚਲੋ ਉਹਦੇ ਕੋਲ ਬੈਠ ਕੇ ਉਹਨੂੰ ਪੜ੍ਹਾ ਤਾ। ਤੇ ਉਹਦੀ ਰਿਵੀਜ਼ਨ ਜਿਹੜੀ ਹੋ ਗਈ, ਜਿਹੜੀ ਥੋੜ੍ਹੀ ਬਾਹਲੀ, ਮਤਲਬ ਤਾਂ ਮੈਨੂੰ ਲੱਗਦਾ ਸਾਰੀ ਹੋ ਗਈ, ਕੰਪਲੀਟ ਹੋ ਗਈ। ਜਿਹੜੀ ਰਹਿ ਗਈ ਹੋਊਗੀ ਆਪ ਕਰ ਲਈ ਹੋਣੀ ਆ ਉਹਨੇ, ਅੱਵਲ ਤਾਂ ਕੋਈ ਰਹੀ ਨਹੀਂ ਹੈਗੀ, ਸਾਰੀ ਮੈਂ ਕਰਵਾਤੀ। ਤੇ ਸਾਰੇ ਜਾਣੇ ਗੁੱਡ ਵਿਸ਼ ਦਿਓ ਜੁਝਾਰ ਦੇ ਜਿਹੜੇ ਪੇਪਰ ਬਹੁਤ ਵਧੀਆ ਹੋ ਜਾਣ। ਤੇ ਮਿਹਨਤ ਕਰਦੇ ਆ ਬੱਚੇ, ਪੜ੍ਹੀ ਜਾਂਦੇ ਆ, ਆਪੋ ਆਪਦਾ ਵਧੀਆ ਕੰਮ ਕਰਦੇ ਆ ਹਨਾ, ਪੜ੍ਹਦੇ ਆ, ਕੰਮ ਤਾਂ ਕਿਹੜਾ ਕਰਦੇ ਆ, ਪੜ੍ਹਦੇ ਆ ਹਨਾ। ਤੇ ਵਧੀਆ ਵਧੀਆ ਪੜ੍ਹਨ ਤੇ ਇਹੀ ਹੁੰਦਾ ਵੀ ਆਪੋ ਆਪਦਾ ਸਟੈਂਡ ਲੈਣ ਹਨਾ। ਤੇ ਹਾਲੇ ਤਾਂ ਛੋਟਾ ਬਹੁਤ ਆ, ਹਾਲੇ ਤਾਂ ਪੜ੍ਹੀ ਜਾਂਦਾ ਹੈ ਵਧੀਆ। ਤੇ ਮੈਂ ਬਣਾਉਣੀ ਹੁਣ ਸਬਜ਼ੀਆਂ ਦੋ, ਇੱਕ ਲਾਉਣਾ ਹੈ ਚਿੱਟੇ ਚਣੇ ਭਿਓ ਕੇ ਰੱਖੇ ਪਏ ਉਹਨਾਂ ਨੂੰ ਤੜਕਾ ਬੱਚਿਆਂ ਲਈ, ਤੇ ਇੱਕ ਬਣਾਉਣੀ ਆ ਆਪਾਂ ਆਪਣੇ ਲਈ ਤੋਰੀ। ਤੇ ਹੁਣ ਮੈਂ ਤੜਕਾ ਵਗੈਰਾ ਕੱਟਣਾ, ਮੈਂ ਸਬਜ਼ੀ ਕੱਟਣੀ ਹੈ। ਤੇ ਮੈਂ ਹੁਣ ਪੱਖਾ ਬੰਦ ਕਰਕੇ ਤੁਹਾਡੇ ਨਾਲ ਗੱਲ ਕਰੀ ਹੈ, ਨਹੀਂ ਤਾਂ ਫਿਰ ਪੱਖੇ ਦਾ ਸ਼ੋਰ ਜਿਹੜਾ ਬਹੁਤ ਜ਼ਿਆਦਾ ਆ ਜਾਂਦਾ। ਪਤਾ ਨਹੀਂ ਤਾਂ ਫੋਨ, ਦੂਜੇ ਫੋਨ ਦੇ ਵਿੱਚ ਨਹੀਂ ਸੀ ਇਹ ਪ੍ਰੋਬਲਮ, ਉਹਦੇ ਵਿੱਚ ਤਾਂ ਮੈਂ ਵੀਡੀਓ ਉੱਦਾਂ ਹੀ ਬਣਾ ਲੈਂਦੀ ਹੁੰਦੀ ਸੀ, ਚਾਹੇ ਪੱਖਾ ਚੱਲੇ ਜਾਂ ਕੁਛ ਚੱਲੇ। ਹੁਣ ਪੱਖਾ ਬੰਦ ਕਰਨਾ ਪੈਂਦਾ ਆ, ਪਤਾ ਨਹੀਂ ਇਹਦੇ ਵਿੱਚ ਹੀ ਥੋੜ੍ਹਾ ਜਿਹਾ ਇਹ ਥੋੜ੍ਹੀ ਕੈਚ ਕਰਦਾ ਜ਼ਿਆਦਾ ਆਵਾਜ਼, ਤੇ ਉਹਦੇ ਕਰਕੇ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਮਿਲਦੇ ਆ ਕੰਮਕਾਰ ਕਰਦੇ ਹੋਏ। ਤੇ ਇੱਕ ਮੇਰੀ ਛੋਟੀ ਜਿਹੀ ਰਿਕੁਐਸਟ ਆ, ਜਿਹਨੂੰ ਮੈਂ ਪਸੰਦ ਨਹੀਂ ਉਹ ਮੇਰੀ ਵੀਡੀਓ ਦੇਖਣੀ ਬੰਦ ਕਰ ਦੇ, ਠੀਕ ਆ। ਤੇ ਚਲੋ ਜੇ ਮੈਂ ਗੱਲ ਹੀ ਕਰ ਲਵਾਂ ਤਾਂ ਵੀ ਵਧੀਆ, ਫਿਰ ਨਹੀਂ ਅਗਲੇ ਨੂੰ ਐਂ ਲੱਗਦਾ ਵੀ ਸਾਰੇ ਮੇਰੇ ਭੈਣ ਭਰਾ ਮੇਰੇ ਨਾਲ ਨੇ, ਮੈਨੂੰ ਕਹਿ ਰਹੇ ਨੇ ਵੀ ਜਿੰਨਾ ਵੀ ਚਿੱਕੜ ਦੇ ਵਿੱਚ ਆਪਾਂ ਹਨਾ ਇੱਟ ਮਾਰਾਂਗੇ ਓਨੇ ਛਿੱਟੇ ਆਪਣੇ ਤੇ ਪੈਂਦੇ ਆ। ਇਹ ਗੱਲ ਬਿਲਕੁਲ ਸਹੀ ਆ, ਲਾਗੂ ਹੋ ਰਹੀ ਆ ਉਹਨਾਂ ਤੇ। ਤੇ ਫਿਰ ਇੰਨਾ ਵੀ ਜ਼ਿਆਦਾ ਹੱਦੋਂ ਵੱਧ ਹੋ ਜਾਂਦਾ ਜਦੋਂ ਆਪਾਂ ਜਵਾਬ ਨਾ ਦਈਏ ਤੇ ਮੇਰਾ ਕੰਮ ਵੀ ਲੇਟ ਹੋ ਜਾਣਾ। ਤੇ ਸਭ ਤੋਂ ਪਹਿਲੀ ਗੱਲ, ਆਪਾਂ ਚੰਗੇ ਜਾਂ ਮਾੜੇ ਉਦੋਂ ਹੁੰਦੇ ਆ ਜਦੋਂ ਆਪਾਂ ਕਿਸੇ ਦੀਆਂ ਨਜ਼ਰਾਂ 'ਚ ਹੁੰਦੇ ਆ, ਠੀਕ ਆ। ਜਿਵੇਂ ਹੁਣ ਤੁਹਾਡੀਆਂ ਨਜ਼ਰਾਂ ਦੇ ਵਿੱਚ ਆ, ਤੁਸੀਂ ਮੈਨੂੰ ਦੇਖ ਰਹੇ ਹੋ, ਕਿਸੇ ਨੂੰ ਮੈਂ ਚੰਗੀ ਲੱਗਦੀ ਹਾਂ ਤੇ ਕਿਸੇ ਨੂੰ ਮੈਂ ਮਾੜੀ ਲੱਗਦੀ ਹਾਂ, ਠੀਕ ਆ।
ਤੇ ਦੂਜੀ ਗੱਲ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਠੀਕ ਆ। ਮੈਂ ਤਾਂ ਕਮੀਆਂ ਦਾ ਪੁਤਲਾ ਆ, ਜਿੱਦਾਂ ਦੀ ਵੀ ਹੈਗੀ ਆ ਉੱਦਾਂ ਦੀ ਹੋਈ ਰਹਿਣਾ ਆ, ਠੀਕ ਆ। ਜਿੱਦਾਂ ਦੀ ਮੈਂ ਪਹਿਲਾਂ ਸੀ ਉੱਦਾਂ ਦੀ ਹੋਈ ਹੋਣਾ। ਮੈਂ ਜਿੱਦਾਂ ਦੀ ਵੀ ਹੈਗੀ ਆ, ਮੈਂ ਆਪਣੇ ਘਰੇ ਆਪਣੀ ਫੈਮਿਲੀ ਦੇ ਨਾਲ ਬੜੇ ਖੁਸ਼ ਹੋ ਕੇ ਅਸੀਂ ਚਾਰੇ ਜਾਣੇ ਰਹਿ ਰਹੇ ਆ, ਠੀਕ ਆ। ਮੈਂ ਤਾਂ ਕਮੀਆਂ ਦਾ ਪੁਤਲਾ ਆ, ਮੇਰੇ 'ਚ ਤਾਂ ਹਜ਼ਾਰ ਕਮੀਆਂ ਨੇ। ਤੁਸੀਂ ਚੰਗੇ ਹੋ ਤਾਂ ਮੈਨੂੰ ਦੇਖਣਾ ਬੰਦ ਕਰ ਦਿਓ। ਫਿਰ ਤੁਸੀਂ 24 ਘੰਟੇ ਮੇਰੇ 'ਤੇ ਨਿਗਾਹ ਕਿਉਂ ਗੱਡ ਕੇ ਰੱਖਦੇ ਹੋ? ਜਦੋਂ ਮੈਂ ਹੈਗੀ ਉਹ ਮਾੜੀ ਆ, ਉਦੋਂ ਮੈਂ ਬਹੁਤ ਚੰਗੀ ਸੀ, ਜਦੋਂ ਤੁਹਾਡੇ ਭੋਬੇ ਭਰਦੀ ਸੀ। ਅੱਜ ਤੁਹਾਡਾ ਭੋਬਾ ਭਰਨਾ ਤੁਹਾਡੇ ਵੱਲੋਂ ਉਹੀ ਗੱਲ ਹੋ ਗਈ, ਅਟੈਂਸ਼ਨ ਪਲੀਜ਼। ਕੋਈ ਵਿਹਲਾ ਥੋੜ੍ਹੀ ਆ। 24 ਘੰਟੇ ਤੁਹਾਡੇ 'ਤੇ ਮੈਂ ਨਿਗਾਹ ਗੱਡ ਕੇ ਰੱਖਾਂ, ਮੈਂ ਵਿਹਲੀ ਥੋੜ੍ਹੀ ਆ। ਇਹ ਤੇਰਾ ਕੰਮ ਆ, ਮੇਰਾ ਨਹੀਂ ਹੈਗਾ, ਠੀਕ ਆ। ਜੇ ਤੈਨੂੰ ਕਿਤੇ ਲੱਗਦਾ ਹੋਊਗਾ ਵੀ ਤੂੰ ਮੈਨੂੰ ਕਿਤੇ ਸਿੱਟਣ 'ਚ ਕਾਮਯਾਬ ਹੋ ਜਾਏਂਗੀ, ਜਾਂ ਤੈਨੂੰ ਕੁਛ ਵੀ ਲੱਗਦਾ ਵੀ ਤੂੰ ਮੇਰਾ ਘਰ ਖਰਾਬ ਕਰ ਦੇਂਗੀ, ਇਹ ਘਰ ਨਾ ਤੈਂ ਜੋੜਿਆ, ਨਾ ਤੇਰਾ ਇਹਦੇ ਵਿੱਚ ਕੋਈ ਇੰਨਾ ਵੀ ਡੱਕਾ ਆ, ਠੀਕ ਆ, ਨਾ ਮੈਂ ਤੇਰਾ ਮੇਰਾ ਵੱਟ ਦਾ ਰੌਲਾ। ਤੂੰ ਟਿਕੀ ਰਹਿ, ਆਪਦੇ ਘਰ ਰਹਿ, ਠੀਕ ਆ। ਤੂੰ ਮੇਰੀਆਂ ਵੀਡੀਓ ਨਾ ਦੇਖ। ਜੇ ਮੈਂ ਇੰਨੀ ਓ ਮਾੜੀ ਆ, ਉਦੋਂ ਮੈਂ ਚੰਗੀ ਸੀ ਜਦੋਂ 7 ਵਜੇ ਨੂੰ ਚੋਟੀ ਲਾ ਕੇ ਆਪਦੇ ਨਿਆਣੇ ਰਾਹ 'ਚ ਤੁਰੀ ਆਉਂਦੀ ਹੁੰਦੀ ਸੀ। ਆਹ ਰਾਹ 'ਚ ਤਾਂ ਮੈਂ ਕਦੇ ਤੁਰ ਕੇ ਨਹੀਂ ਗਈ, ਇੰਨੇ ਸਾਲ ਹੋ ਗਏ ਮੈਨੂੰ ਵਿਆਹ ਕੇ ਆਈ ਨੂੰ, ਕਦੇ ਮੈਂ ਆਹ ਰਾਹ ਤੁਰ ਕੇ ਪਾਰ ਨਹੀਂ ਕੀਤਾ। ਜੇ ਕੀਤਾ ਤਾਂ ਕਹਿ ਦਿਓ ਕਦੇ। ਘਰੇ ਹੀ ਹੁੰਨੀ ਆ, ਬਿਨਾਂ ਫੋਨ ਕੀਤੇ ਜਿਹਨੇ ਆਉਣਾ ਆ ਜਾਂਦਾ ਹੈ, ਘਰੇ ਹੀ ਹੁੰਨੀ ਆ। ਇੱਥੋਂ ਤੱਕ ਕਿ ਮੈਂ ਇੰਨੀ ਬਿਮਾਰ ਵੀ ਸੀਗੀ, ਕਿੰਨੀ ਵਾਰ ਡੈਡੀ ਮੇਰੀ ਖਬਰ ਲੈਣ ਆਏ ਨੇ। ਮੈਂ ਕੰਮ ਕਰਦੀ ਦੀ ਕਰਦੀ ਕੰਮ ਕਰਦੀ, ਜੇ ਘਰੇ ਗਿਆ ਨੂੰ ਮੰਮੀ ਨੇ ਵੀ ਪੁੱਛਣਾ ਵੀ ਕੁੜੀ ਠੀਕ ਆ, ਉਹ ਤਾਂ ਕੰਮ ਕਰਦੀ ਸੀ। ਕਦੇ ਮੈਨੂੰ ਡੈਡੀ ਨੇ ਇਹ ਨਹੀਂ ਆ ਕੇ ਪੁੱਛਿਆ ਪੁੱਤ ਤੂੰ ਠੀਕ ਆ, ਕਦੇ ਵੀ ਨਹੀਂ ਪੁੱਛਿਆ ਹੈਗਾ। ਪੁੱਛੂ ਤਾਂ ਤਾਂ ਜੇ ਮੈਂ ਪਈ ਹੋਵਾਂ ਮੰਜੇ 'ਤੇ। ਮੈਂ ਤਾਂ ਆਉਂਦੇ ਨੂੰ ਜਾਂ ਉੱਥੇ ਪਸ਼ੂਆਂ 'ਚ ਹੁੰਦੀ ਸੀ, ਜਾਂ ਮੈਂ ਰਸੋਈ 'ਚ ਹੁੰਦੀ ਸੀ, ਜਾਂ ਮੇਰੇ ਹੱਥ 'ਚ ਝਾੜੂ ਹੁੰਦਾ ਸੀ, ਠੀਕ ਆ। ਮੈਂ ਹਾਲੇ ਵੀ ਕਹਿੰਦੀ ਆ ਤੂੰ ਟਿਕ ਜਾ, ਟਿਕ ਜਾ, ਟਿਕ ਜਾ। ਜੇ ਤੇਰੀ ਕੋਈ ਬਾਤ ਘਾਟ ਆ, ਘਰ ਤੈਨੂੰ ਮੇਰਾ ਪਤਾ, ਮੇਰਾ ਨੰਬਰ ਤੈਨੂੰ ਪਤਾ, ਆ ਜਾ ਫਿਰ ਬਹਿ ਕੇ ਨਿਬੇੜ ਲੈਂਦੇ ਆਪਾਂ। ਜੇ ਤੈਨੂੰ ਚੈਨਲ ਦੀ ਤਕਲੀਫ ਆ, ਇਹ ਤਾਂ ਇੱਕਣੇ ਚੱਲੂਗਾ, ਠੀਕ ਆ। ਰਹੀ ਗੱਲ ਤੋਂ ਤੈਨੂੰ ਤਕਲੀਫ ਹੁੰਦੀ ਆ ਵੀ ਮੇਰਾ ਚੈਨਲ ਚੱਲਦਾ, ਇਹ ਤਾਂ ਇੱਕਣੇ ਚੱਲਣਾ। ਤੈਨੂੰ ਤਕਲੀਫ ਆ, ਤੂੰ ਆਪਦੇ ਫੋਨ ਦੇ ਵਿੱਚੋਂ ਮੈਨੂੰ ਬਲੌਕ ਮਾਰ। ਫਿਰ ਵਾਧੂ ਇੱਥੇ ਸਪੋਰਟਰ ਖੜੇ ਕਰਦੀ ਆ ਵੀ ਹਾਂ ਬੱਬੂ ਵੀਡੀਓ ਦੇ ਵਿੱਚ ਬੋਲਦੀ ਆ, ਬੱਬੂ ਵੀਡੀਓ ਦੇ ਵਿੱਚ ਬੋਲਦੀ ਆ। ਵੀਡੀਓ ਦੇ ਵਿੱਚ ਬੋਲਣ ਨੂੰ ਵੀ ਮਜਬੂਰ ਤਾਂ ਹੀ ਕੀਤਾ ਮੈਨੂੰ। 4-5 ਸਾਲ ਹੋ ਗਏ ਮੈਨੂੰ ਵੀਡੀਓ ਬਣਾਉਂਦੀ ਨੂੰ, ਕਦੇ ਤੁਹਾਡਾ ਕੁੱਤਿਆਂ ਦਾ ਕਦੇ ਨਾਂ ਲਿਆ ਸੀ?
ਤੂੰ ਹਾਲੇ ਵੀ ਟਿਕ ਜਾ, ਠੀਕ ਆ? ਆਪਦੇ ਮੰਜੇ ਥੱਲੇ ਸੋਟਾ ਮਾਰ ਲਾ, ਆਪਦੇ ਘਰ ਵੱਲ ਦੇਖ ਲੈ। ਉਹ ਨਿਆਣੇ ਜਿਹੜੇ ਤੇਰੇ ਵੀ ਗੱਭਰੂ ਹੋਈ ਜਾਂਦੇ ਆ, ਮੇਰੇ ਵੀ ਗੱਭਰੂ ਆ। ਮੇਰੇ ਵਾਲੇ ਦੀ ਤਾਂ ਫਿਕਰ ਨਾ ਕਰੋ ਕੋਈ ਵੀ, ਕਿਉਂਕਿ ਮੇਰੇ ਨਿਆਣੇ ਦੀ ਫੀਸ ਕੋਈ ਨਹੀਂ ਭਰਦਾ, ਮੈਂ ਖੁਦ ਭਰਦੀ ਹਾਂ, ਠੀਕ ਆ? ਤੇਰੇ ਵਾਲਿਆਂ ਦੀ ਫੀਸ ਭਰਦੇ ਆ ਤੇਰੇ ਹੋਰ, ਤੇਰੇ ਸਪੋਰਟਰ। ਉਹਨੂੰ ਖੜਾ ਕਰ ਲੈਂਦੀ ਆ ਫਿਰ ਸਪੋਰਟਰ ਨੂੰ। ਥੋੜ੍ਹੀ ਜਿਹੀ ਅਕਲ ਕਰ ਲਾ, ਆਪਦੇ ਘਰੇ ਬਹਿ ਜਾ। ਕਿੱਥੇ ਨਹੀਂ ਤੂੰ ਫਿਰੀ? ਅਗਲਿਆਂ ਨੇ ਤੈਨੂੰ ਕੀ ਕਹਿ ਕੇ ਮੋੜਿਆ ਤੈਨੂੰ? ਵੀ ਇਹ ਤੇਰੀ ਪ੍ਰੋਬਲਮ ਆ, ਤੂੰ ਦੇਖਦੀ ਆ, ਤੂੰ ਦੇਖਣਾ ਬੰਦ ਕਰ ਦੇ। ਅਗਲਿਆਂ ਨੇ ਇਹੀ ਕਹਿ ਕੇ ਮੋੜਿਆ ਤੈਨੂੰ। ਕਿੱਥੇ ਨਹੀਂ ਤੂੰ ਫਿਰੀ, ਫੋਨ 'ਚ ਦਿਖਾਉਂਦੀ ਵੀ ਆਹ ਦੇਖੋ ਵੀਡੀਓ ਪਾਉਂਦੀ, ਆਹ ਦੇਖੋ ਵੀਡੀਓ ਪਾਉਂਦੀ। ਵੀਡੀਓ ਤਾਂ ਇੱਕਣੇ ਪੈਣਗੀਆਂ। ਤੈਨੂੰ ਤਕਲੀਫ ਆ, ਤੂੰ ਵੀਡੀਓ ਦੇਖਣੀ ਬੰਦ ਕਰ। ਜਦੋਂ ਇੰਨੇ ਸਾਲ ਹੋ ਗਏ, ਤੇਰਾ ਮੇਰਾ ਕੋਈ ਲੈਣ ਦੇਣ ਨਹੀਂ, ਤੂੰ ਹੁਣ ਵਾਧੂ ਦੀ ਧਮੇਲਣ ਬਣੀ ਫਿਰਦੀ ਆ, ਹਰੇਕ ਥਾਂ ਤੇ ਆ ਕੇ ਚਾਦਰ ਕਰਦੀ ਫਿਰਦੀ ਆ। ਉਹੀ ਘਰ ਆ ਜਿੱਥੇ ਤੂੰ 2 ਕੁ ਸਾਲ ਪਹਿਲਾਂ ਤਾਂ ਕੁੱਟ ਕਟਈਆ ਕੀਤਾ ਤੀ, ਨਾ ਮੇਰਾ ਮੂੰਹ ਖੁਲਾ, ਠੀਕ ਆ? ਹੁਣ ਉਹਨਾਂ ਦੀਆਂ ਪੱਕੀਆਂ ਤੂੰ ਖਾਨੀ ਆ, ਕਿੰਨੀ ਕੁ ਵਫਾਦਾਰ ਆ ਤੂੰ ਉਹਨਾਂ ਦੇ ਪ੍ਰਤੀ ਹੁਣ ਵੀ? ਬਾਹਲੇ ਸੱਚੇ ਸੁਥਰੇ ਬਣਨ ਦੀ ਲੋੜ ਨਹੀਂ। ਅਸੀਂ ਮਾੜੇ ਆ, ਅਸੀਂ ਮਾੜੇ ਹੀ ਠੀਕ ਆ। ਨਾ ਮੈਂ ਚੰਗੀ ਬਣਨਾ ਅੱਜ, ਨਾ ਮੈਂ ਬਣਨਾ ਕੱਲ੍ਹ, ਨਾ ਮੈਂ ਪਹਿਲਾਂ ਸੀਗੀ, ਨਾ ਮੈਂ ਹੁਣ ਹੋਣਾ, ਠੀਕ ਆ? ਮੈਂ ਮਾੜੀ ਆ ਤਾਂ ਮੈਂ ਮਾੜੀ ਓ ਠੀਕ ਆ। ਉਦੋਂ ਮੈਂ ਬਹੁਤ ਚੰਗੀ ਸੀ ਜਦ ਤੇਰਾ ਭੋਬਾ ਭਰਦੀ ਸੀ। ਉਦੋਂ ਮੇਰਾ ਘਰ ਵਾਲਾ ਵੀ ਚੰਗਾ ਸੀ, ਜਦ ਫੋਨ ਮਾਰ ਦਿੰਦੀ ਸੀ, "ਭਾਜੀ ਆ ਜਾਓ, ਲੈ ਜਾਓ।" ਅੱਜ ਉਹ ਮਾੜਾ ਹੋ ਗਿਆ। ਕਹਿ ਕਦੇ ਅਸੀਂ ਕਦੇ ਤੇਰੇ ਆ ਕੇ ਰਹੇ ਹੋਈਏ? ਕਹਿ ਕਦੇ ਤੇਰੇ ਘਰੇ ਆ ਕੇ ਰੋਟੀ ਖਾਧੀ ਹੋਵੇ? ਉਹ ਵੀ ਸਮਾਂ ਯਾਦ ਕਰ, ਕਦੇ ਮੇਰੇ ਪਤੀਲੇ 'ਚ ਸਾਗ ਦਾਲ ਸਬਜ਼ੀ ਵੀ ਨਹੀਂ ਤੀ ਛੱਡਦੀ, ਡੋਲੂ ਭਰ ਕੇ ਲੈ ਜਾਂਦੀ ਸੀ। ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰ ਲੈ। ਜਦ ਤਾਂ ਜੂਠ ਵੀ ਮੈਂ ਇਕੱਠੀ ਕਰਕੇ ਦੇ ਦਿੰਦੀ ਨਾ, ਤੂੰ ਉਹ ਵੀ ਲੈ ਜਾਇਆ ਕਰਦੀ। ਅਕਲ ਨੂੰ ਹੱਥ ਮਾਰ ਲਾ। ਇਹ ਵੀਡੀਓ ਦੇ ਵਿੱਚ ਬੋਲਣ ਲਈ ਮੈਨੂੰ ਮਜਬੂਰ ਤੈਂ ਹੀ ਕੀਤਾ। ਉੱਥੇ 15 ਸਪੋਰਟਰ ਖੜੇ ਕਰਦੀ ਆ ਫਿਰ। ਮੈਂ ਤਾਂ ਕੱਲੀ ਆ, ਕੱਲੀ ਓ ਰਹਿਣਾ। ਹੁਣ ਵੀ ਆ ਮੈਂ ਘਰੇ ਕੱਲੀ ਆ, ਜੁਝਾਰ ਤੇ ਜੁਝਾਰ ਦੇ ਡੈਡੀ ਗਏ ਗੁਰਦੁਆਰਾ ਸਾਹਿਬ। ਆ ਵੀਡੀਓ ਉਹਨਾਂ ਨੇ ਵੀ ਦੇਖਣੀ ਆ। ਤੂੰ ਟਿਕਣਾ ਟਿਕ ਜਾ, ਮੈਂ ਤਾਂ ਜਿੱਦਾਂ ਦੀ ਹੈਗੀ, ਮੈਂ ਤਾਂ ਉੱਦਾਂ ਦੀ ਓ ਰਹਿਣਾ। ਨਾ ਮੈਂ ਬਦਲੀ ਸੀ ਕੱਲ੍ਹ, ਨਾ ਮੈਂ ਬਦਲਾਂ ਅੱਜ, ਠੀਕ ਆ? ਮੇਰੀ ਨਾ ਫਿਕਰ ਕਰਿਆ ਕਰ, ਨਾ ਮੇਰੇ ਬੱਚਿਆਂ ਦੀ ਕਰ, ਨਾ ਮੇਰੇ ਘਰ ਵਾਲੇ ਦੀ ਕਰ, ਠੀਕ ਆ? ਮੈਂ ਤੇਰੇ ਵਰਗੀ ਨਹੀਂ ਹੈਗੀ ਵੀ ਰੋਟੀ ਨਹੀਂ ਪਕਾ ਕੇ ਦੇਣੀ। ਤਿੰਨ ਟਾਈਮ ਪੱਕੀ ਰੋਟੀ ਖਾਂਦੇ ਨੇ, ਐਨ ਤਾਜ਼ੀ। ਤਵੇ ਤੋਂ ਲਹਿੰਦੀ ਲਹਿੰਦੀ ਰੋਟੀ ਆਉਂਦੀ ਉਹਨਾਂ ਦੀ ਪਲੇਟ ਦੇ ਵਿੱਚ, ਤਿੰਨਾਂ ਜਾਣਿਆਂ ਦੇ।
ਮੇਰਾ ਚੰਗਾ ਮਾੜਾ ਸਾਰਾ ਕੁਝ ਮੇਰੇ ਘਰੇ ਮੇਰੀ ਫੈਮਿਲੀ ਦੇ ਨਾਲ ਆ ਵੀਰੇ। ਅਗਲੇ ਨੇ ਤੈਨੂੰ ਇਹੀ ਕਹਿ ਕੇ ਮੋੜਿਆ। ਮੇਰੇ ਕੋਲ ਰਿਕਾਰਡਿੰਗ ਪਈ ਆ, ਅਗਲੇ ਨੇ ਮੈਨੂੰ ਐਪਰੀਸ਼ੀਏਟ ਕੀਤਾ ਫੋਨ ਕਰਕੇ ਵੀ ਚੱਕੀ ਚੱਲ ਬੁੱਗੇ ਫੱਟੇ, ਬਹੁਤ ਘੈਂਟ ਕੰਮ ਕਰ ਰਹੇ ਹੋ ਤੁਸੀਂ, ਠੀਕ ਹੈ। ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀ ਜਿਨ੍ਹਾਂ ਨੂੰ ਤੁਸੀਂ ਜਾ ਕੇ ਮਿਲਦੇ ਹੋ, ਸਾਨੂੰ ਆ ਕੇ ਮਿਲਦੇ। ਅਗਲਿਆਂ ਵੱਲੋਂ ਮੈਨੂੰ ਗੁੱਡ ਵਿਸ਼ ਆਈ ਆ, ਠੀਕ ਆ, ਵੀ ਬਹੁਤ ਸੋਹਣਾ ਕੰਮ ਕਰ ਰਹੇ ਆ ਤੁਸੀਂ, ਆਪਣਾ ਕੰਮ ਕਰੋ ਬੱਚੇ, ਠੀਕ ਆ, ਟੈਨਸ਼ਨ ਨਹੀਂ ਲੈਣੀ, ਇਹੋ ਜਿਹੇ ਲੋਕਾਂ ਨੂੰ ਮਾਰੋ ਕਾਟਾ। ਤੂੰ ਫਿਰ ਵੀ ਨਹੀਂ ਟਿਕਦੀ, ਫਿਰ ਵੀ ਨਹੀਂ ਟਿਕਦੀ, ਫਿਰ ਵੀ ਨਹੀਂ ਟਿਕਦੀ, ਫਿਰ ਜੇ ਤੇਰੇ, ਮੈਂ ਤੈਨੂੰ ਪਹਿਲਾਂ ਵੀ ਕਹਿ ਤਾ, ਤੇਰੇ ਕੋਲ ਮੇਰਾ ਨੰਬਰ ਹੈਗਾ, ਬੇਸ਼ੱਕ ਦੀ ਆ ਵੀਡੀਓ ਦੇਖੀ ਬਾਅਦ 'ਚ, ਮੇਰਾ ਨੰਬਰ ਪਹਿਲਾਂ ਨਾ ਲਈ, ਠੀਕ ਆ। ਉਸ ਤੋਂ ਬਾਅਦ ਮੈਂ ਜਾਣਾ, ਮੇਰਾ ਕੰਮ ਜਾਣਾ। ਤੈਨੂੰ ਮੇਰੇ ਤੋਂ ਤਕਲੀਫ ਆ, ਜਦ ਤੱਕ ਤੂੰ ਆਉਂਦੀ ਸੀ ਇੱਥੇ ਬੂਥਾ ਚੱਕ ਕੇ, ਉਦੋਂ ਤੱਕ ਵੀ ਮੈਂ ਹੀ ਸੀ, ਉਹੀ ਸੀ ਨਾਲੇ ਮੈਂ ਜਿਹੜੀ ਪਹਿਲਾਂ ਸੀ, ਠੀਕ ਹੈ। ਜੇ ਇੰਨੀ ਕੁ ਵੀ ਤੇਰੇ 'ਚ ਇੰਨੀ ਕੁ ਵੀ ਇਨਸਾਨੀਅਤ ਆ ਨਾ, ਅੱਜ ਤੋਂ ਬਾਅਦ ਮੇਰੀ ਵੀਡੀਓ ਨਾ ਦੇਖੀ। ਮਾੜੀ ਜਿਹੀ ਵੀ ਤੇਰੇ 'ਚ ਇਨਸਾਨੀਅਤ ਆ, ਜੇ ਤੈਨੂੰ ਕਿਤੇ ਮਾੜੀ ਮੋਟੀ ਵੀ ਸ਼ਰਮ ਆਉਂਦੀ ਹੈ, ਹਰੇਕ ਕਿਤੇ ਤੇਰਾ ਅਕਾਊਂਟ ਆ, ਇੰਸਟਾਗ੍ਰਾਮ ਤੇ ਤੂੰ ਮੇਰੀਆਂ ਸਟੋਰੀਆਂ ਦੇਖਦੀ ਆ, ਇੰਸਟਾਗ੍ਰਾਮ ਤੇ ਤੂੰ ਮੇਰੀਆਂ ਰੀਲਾਂ ਦੇਖਦੀ ਆ, ਫਿਰ ਜਾ ਕੇ ਗਾਹਾਂ ਦਿਖਾਉਣੀ ਆ, ਆਹ ਦੇਖੋ ਇੱਥੇ ਅੱਖ ਮਾਰ ਕੇ ਵੀਡੀਓ ਬਣਾਤੀ, ਇੱਥੇ ਲਿਖ ਕੇ ਵੀਡੀਓ ਬਣਾਤੀ, ਇੱਥੇ ਐਂ ਕਰਕੇ। ਜੇ ਮੈਨੂੰ ਕਰਨਾ ਆਉਂਦਾ ਸਾਰਾ ਕੰਮ ਮੈਂ ਤਾਂ ਕਰਦੀ ਆ, ਤੂੰ ਕਰ, ਨਾਲੇ ਘਰ ਦਾ ਸਾਰਾ ਕੰਮ ਕਰੀਦਾ, ਨਾਲੇ ਸੋਸ਼ਲ ਮੀਡੀਆ ਵੀ ਚਲਾਉਣਾ ਆਉਂਦਾ, ਤੇਰੇ ਵਾਂਗੂ ਦੇਖਣਾ ਨਹੀਂ ਆਉਂਦਾ। ਕਿਸੇ ਨੂੰ ਮੈਂ ਤੰਗ ਤਾਂ ਨਹੀਂ ਕਰਦੀ, ਇੰਨੇ ਸਾਲ ਹੋ ਗਏ ਤੁਹਾਡਾ ਖਹਿੜਾ ਛੱਡਿਆਂ ਨੂੰ, ਹੁਣ ਤੂੰ ਕਿਵੇਂ ਆ ਕੇ ਵਿੱਚ ਖਾਮਖਾ ਮੇਰੇ ਵਿੱਚ ਵੱਜੀ ਆ? ਬੂਥਾ ਚੱਕਿਆ ਤੂੰ ਆਪ ਆਈ ਆ ਵੀਡੀਓ ਦੇ ਵਿੱਚ। ਫਿਰ ਤੇਰੇ ਸਪੋਰਟਰ ਟੱਪਦੇ ਨੇ ਵੀ ਤੂੰ ਹਾਂ ਕਹਿੰਦੀ ਆ ਰਿਸ਼ਤਾ ਦੱਸੂਗੀ ਤੇ ਮੈਂ ਤੇ ਨਾਂ ਦੱਸੂਗੀ, ਮੈਂ ਪੂਰਾ ਐਡਰੈਸ ਦੱਸੂਗੀ। ਮੈਂ ਦੱਸੂਗੀ ਨਹੀਂ ਫਿਰ? ਸਾਰੇ ਲੋਕ ਪੁੱਛਦੇ ਆ, ਵੀਡੀਓ ਤੇ ਵੀ ਪੁੱਛਦੇ ਆ, ਮੈਨੂੰ ਪਰਸਨਲ ਮੈਸੇਜ ਕਰਕੇ ਵੀ ਪੁੱਛਦੇ ਆ, ਸਾਰੇ ਪੁੱਛਦੇ ਆ ਵੀ ਦੱਸ ਭੈਣੇ ਕੌਣ ਆ ਤੈਨੂੰ ਤੰਗ ਕਰਦਾ, ਦੱਸ ਭੈਣੇ ਕੌਣ ਆ ਸਾਨੂੰ ਤੰਗ ਕਰਦਾ, ਆਈਡੀ ਦੇ, ਨੰਬਰ ਦੇ, ਅਸੀਂ ਹੁਣੇ ਪੁੱਛਦੇ ਆ ਫੋਨ ਕਰਕੇ। ਤੂੰ ਚਾਹੁੰਦੀ ਆ ਮੈਂ ਤੇਰਾ ਨੰਬਰ ਦੇ ਦੇਵਾਂ? ਉਹ ਵੀ ਦਿਨ ਦੂਰ ਨਹੀਂ ਹੈਗਾ ਜਦੋਂ ਤੇਰਾ ਨੰਬਰ ਦੇ ਦੂੰਗੀ। ਕਿਤੇ ਭੁਲੇਖੇ 'ਚ ਹੋਵੇਂਗੀ ਮੈਂ ਕੁਝ ਕਰ ਨਹੀਂ ਸਕਦੀ। ਮੇਰੇ ਹੱਥ 'ਚ ਸਭ ਕੁਝ ਹੈ, A to Z ਤੁਹਾਨੂੰ ਸਾਰਿਆਂ ਨੂੰ ਦੱਸ ਸਕਦੀ ਹਾਂ ਮੈਂ ਕੀ ਚੀਜ਼ ਆ, ਪਰ ਮੈਂ ਫਿਰ ਵੀ ਰੱਬ ਦੀ ਰਜ਼ਾ 'ਚ ਰਹਿ ਕੇ ਕੰਮ ਕਰਦੀ ਹਾਂ ਨਾ, ਮੈਨੂੰ ਕਰ ਲੈਣ ਦਿਓ। ਜੋ ਵੀ ਮੇਰੇ ਘਰੇ ਆ, ਜੋ ਵੀ ਲਾਉਂਦੀ ਪਾਉਂਦੀ ਆ, ਉਹ ਮੇਰੀ ਆਪਦੀ ਕਮਾਈ ਆ, ਕਿਸੇ ਦਾ ਨਹੀਂ ਹੈਗਾ। ਮਾਂ ਪਿਓ ਨੇ ਜਨਮ ਦੇਤਾ ਹੋ, ਹਾਂ, ਵਿਆਹ ਵਾਸਤੇ ਮੈਨੂੰ ਵਧੀਆ ਘਰ ਲੱਭਤਾ ਹੋਣਾ, ਮੈਨੂੰ ਉੱਥੇ ਵਿਆਹ ਤਾ, ਇਸ ਤੋਂ ਉੱਪਰ ਤਾਂ ਨਹੀਂ ਉਹਨਾਂ ਨੇ ਕੁਛ ਕੀਤਾ। ਕਿਸੇ ਨੂੰ ਇੰਨਾ ਵੀ ਤੰਗ ਨਾ ਕਰੋ ਵੀ ਉਹ ਤੁਹਾਨੂੰ ਫਾਹ ਲਾ ਦੇਵੇ। ਕੰਟਰੋਲ ਕਰ ਲਾ ਆਪਦੀ ਜ਼ੁਬਾਨ ਤੇ ਆਪਦੇ ਹੱਥਾਂ ਤੇ, ਜਿਹੜੇ ਆ ਕੇ ਕਮੈਂਟ ਕਰਦੇ ਨੇ। ਜਦੋਂ ਤੈਨੂੰ ਪਤਾ ਵੀ ਮੈਂ ਤਾਂ ਮਾੜੀ ਆ, ਪਤਾ ਨਾ ਤੈਨੂੰ ਮੈਂ ਮਾੜੀ ਆ, ਤੂੰ ਦੂਰ ਰਹਿ ਮੇਰੇ ਤੋਂ, ਤੂੰ ਦੂਰ ਰਹਿ, ਤੂੰ ਕਿਉਂ ਆ ਕੇ ਮੇਰੇ ਵਿੱਚ ਵੱਜਦੀ ਆ? ਦੱਸ ਮੈਨੂੰ। ਜੁਝਾਰ ਕਹਿੰਦਾ ਕੀ ਦੱਸਾਂ? ਤੈਨੂੰ ਨਹੀਂ ਕਹਿੰਦੀ ਪੁੱਤ, ਉਹ ਤਾਂ ਆਂਟੀ ਆ ਜਿਹੜਾ ਵੀਡੀਓ ਦੇਖਦਾ ਹੈ। ਜੁਝਾਰ ਕਹਿੰਦਾ ਕੀ ਦੱਸਾਂ?
ਚੱਲ ਹੁਣ ਪੜ੍ਹ ਲਾ।
ਦੱਸ।
ਪੈਰ ਧੋ ਲੈ ਪਹਿਲਾਂ, ਪੈਰ ਹੱਥ ਧੋ ਲੈ।
ਤੁਸੀਂ ਉਹ ਕਿਹਾ ਦੱਸ।
ਆ ਮੈਂ ਉਹੀ ਕਹਿੰਦੀ ਵੀ ਮੈਂ ਤਾਂ ਮਾੜੀ ਆ, ਮੈਂ ਮਾੜੀ ਓ ਰਹਿਣਾ। ਮੈਂ ਤਾਂ ਪਹਿਲਾਂ ਵੀ ਮਾੜੀ ਸੀ, ਮੈਂ ਹੁਣ ਵੀ ਮਾੜੀ ਆ, ਮੈਂ ਰਹਿਣਾ ਵੀ ਮਾੜੀ ਆ। ਮੈਂ ਚੰਗੇ ਬਣ ਕੇ ਲੈਣਾ ਕੀ ਆ? ਤੂੰ ਚੰਗੀ ਆ, ਤੂੰ ਰਹਿ ਚੰਗੀ, ਠੀਕ ਹੈ? ਤੂੰ ਚੰਗੀ ਬਣ ਕੇ ਰਹਿ। ਮੈਂ ਤੇਰੇ ਵਾਂਗੂ ਰੋਡਾਂ ਤੇ ਖਲਾਰਾ ਤਾਂ ਨਹੀਂ ਪਾਇਆ। ਕਦੇ ਕਿਸੇ ਦੀ ਦਾੜ੍ਹੀ ਪੱਟ ਲਈ, ਕਦੇ ਕਿਸੇ ਦੀ ਦਾੜ੍ਹੀ ਪੱਟ ਲਈ। ਆਪਦੇ ਘਰੇ ਬੈਠੇ ਆ, ਆਪਦੇ ਘਰੇ ਕੰਮ ਕਰਕੇ ਰੋਟੀ ਖਾਂਦੇ ਆ। ਕਦੇ ਕਿਸੇ ਨੂੰ ਫੋਨ ਕਰਕੇ ਨਹੀਂ ਕਿਹਾ ਵੀ ਅੱਜ ਦਰਦ ਹੁੰਦਾ, ਆਪਰੇਸ਼ਨ ਕਰਾਉਣਾ, ਪੈਸੇ ਪਾ ਦਿਓ। ਜਿੰਨਾ ਟਾਈਮ ਕੋਈ ਵੀ ਬੰਦਾ ਮੇਰੇ ਘਰੇ ਆ ਗਿਆ, ਚਾਹੇ ਉਹ ਕੋਈ ਵੀ ਆ, ਕਿਸੇ ਵੀ ਤਰ੍ਹਾਂ ਦਾ, ਖਰਚਾ ਮੇਰਾ ਹੁੰਦਾ। ਜਿੰਨਾ ਟਾਈਮ ਮੈਂ ਅਗਲੇ ਦੇ ਘਰੇ ਗਈ ਆ, ਉੱਥੇ ਵੀ ਖਰਚਾ ਮੇਰਾ ਹੁੰਦਾ। ਕੋਈ ਕਹਿ ਨਹੀਂ ਸਕਦਾ ਵੀ ਸਾਡਾ ਖਾ ਗਈ। ਇੱਥੇ ਖੜਾ ਕਰ ਦੋ ਮੇਰੇ ਸਾਹਮਣੇ ਬੰਦਾ ਲਿਆ ਕੇ, ਵੀ ਇੱਕ ਵੀ ਬੰਦਾ ਕੋਈ ਆ ਕੇ ਕਹਿ ਦੇਵੇ ਵੀ ਹਾਂ ਬਹੂ ਸਾਡਾ ਖਾ ਗਈ ਆ। ਕੋਈ ਵੀ ਆ ਜਾਵੇ। ਆ ਨਿਆਣੇ ਨੇ, ਕਦੇ ਨਿਆਣਿਆਂ ਨੇ ਕਿਸੇ ਦੀ ਜੇਬ ਨੂੰ ਹੱਥ ਨਹੀਂ ਪਾਇਆ ਵੀ ਆਹ ਦਵਾ ਦੇ, ਉਹ ਦਵਾ ਦੇ। ਇਹਨੇ ਕਦੇ ਸਾਡੇ ਤੋਂ ਨਹੀਂ ਚੀਜ਼ ਮੰਗੀ, ਅਸੀਂ ਆਪ ਖੁਸ਼ ਹੋ ਕੇ ਚੀਜ਼ ਲੈ ਕੇ ਦੇਈਦੀ।
ਤੈਨੂੰ ਕੀ ਲੱਗਦਾ? ਬਾਂਦਰੀ ਕਿਸੇ ਥਾਂ ਦੀ। ਬੰਦੇ ਦੀ ਅਕਲ, ਜੇ ਕਹਿੰਦੇ ਹੁੰਦੇ ਜੇ ਅਕਲ ਨਹੀਂ ਹੈਗੀ ਤਾਂ ਸ਼ਕਲ ਹੋਵੇ, ਜੇ ਸ਼ਕਲ ਨਹੀਂ ਹੈਗੀ ਤਾਂ ਅਕਲ ਹੋਵੇ। ਤੇਰੇ ਕੋਲ ਦੋ ਚੀਜ਼ਾਂ ਨਹੀਂ ਹੈਗੀਆਂ। ਮੂੰਹ ਦੇਖ ਲਿਆ ਕਰ ਤੜਕੇ ਉੱਠ ਕੇ ਸ਼ੀਸ਼ੇ 'ਚ, ਤੈਨੂੰ ਆਪ ਨੂੰ ਵੀ ਡਰ ਲੱਗੂ ਆਪਦੇ ਤੋਂ। ਮੈਂ ਜਿੰਨੀਆਂ ਗੱਲਾਂ ਵੀਡੀਓ ਦੇ ਵਿੱਚ ਪਹਿਲਾਂ ਕਹੀਆਂ ਨੇ, ਮੈਂ ਹੁਣ ਕਹੀਆਂ ਨੇ, ਇਹ ਜਮਾਂ ਸੱਚ ਨੇ। ਜੇ ਤੇਰੇ ਤੇ ਨਹੀਂ ਲੱਗਦੀਆਂ ਤਾਂ ਕਹਿ ਦੇ। ਚੰਗੇ ਭਲੇ ਅਸੀਂ 4 ਸਾਲ ਹੋ ਗਏ ਵੀਡੀਓ ਪਾਉਂਦੇ ਨੂੰ। ਜਦੋਂ ਮੈਂ ਤੇਰੇ ਘਰੇ ਕਦੇ ਆਈ ਨਹੀਂ, ਕਦੇ ਗਈ ਨਹੀਂ, ਤੇਰਾ ਮਤਲਬ ਨਹੀਂ ਹੈਗਾ ਮੇਰੇ ਨਾਲ ਪੰਗੇ ਲੈਣ ਦਾ। ਫੇਰ ਕਹਿੰਦੀ ਆ, ਮੈਂ ਲਾਸਟ ਵਾਰੀ ਕਹਿੰਦੀ ਆ, ਮੈਂ ਇੱਥੇ ਹੀ ਹੁਣ ਵੀਡੀਓ ਬੰਦ ਕਰ ਦੇਣੀ ਆ ਇਹ, ਠੀਕ ਆ? ਕਿਉਂਕਿ ਮੈਂ ਤਾਂ ਕੰਮ ਕਰਨਾ, ਮੈਂ ਵਿਹਲੀ ਨਹੀਂ ਹੈਗੀ। ਦੋ ਦੋ ਦਾਲ ਸਬਜ਼ੀਆਂ ਨੂੰ ਤੜਕਾ ਲੱਗਦਾ, ਤੇਰੇ ਵਾਂਗੂ ਵਿਹਲੇ ਨਹੀਂ ਹੈਗੇ ਅਸੀਂ। ਰੱਬ ਦਾ ਦਿੱਤਾ ਸਭ ਕੁਛ ਆ ਮੇਰੇ ਘਰੇ। ਤੇਰੇ 'ਚ ਇੰਨੀ ਕੁ ਵੀ ਇਨਸਾਨੀਅਤ ਆ, ਇੰਨੀ ਕੁ ਵੀ ਕਿਤੇ ਮਾੜੀ ਮੋਟੀ ਬਚੀ ਖੁਚੀ, ਮੇਰੀ ਵੀਡੀਓ ਅੱਜੇ ਹੀ ਹੁਣੇ ਇਸ ਟਾਈਮ ਬੰਦ ਕਰ ਆਪਦੇ ਫੋਨ 'ਚੋਂ। ਜੇ ਹੁਣ ਮੈਨੂੰ ਤੇਰੇ ਕਿਸੇ ਸਪੋਰਟਰ ਦਾ ਫੋਨ ਆਇਆ, ਸਭ ਤੋਂ ਪਹਿਲਾਂ ਤਾਂ ਮੈਂ ਉਹੀ ਚੱਕਣਾ। ਵੀਡੀਓ 'ਚ ਉਹਦਾ ਹੀ ਨਾਂ ਲੈਣਾ, ਤੇਰਾ ਬਾਅਦ 'ਚ ਲਊਂ, ਤੇਰੇ ਸਪੋਰਟਰ ਦਾ ਲਊਂ ਪਹਿਲਾਂ। ਕਰਵਾਈ ਕਿਸੇ ਸਪੋਰਟਰ ਤੋਂ ਫੋਨ। ਉਹ ਤਾਂ ਤੇਰੇ ਗਰੰਟੀਆਂ ਚੱਕਦੇ ਸੀ ਵੀ ਹੁਣ ਨਹੀਂ ਕੁਛ ਕਹਿੰਦੀ ਹੈਗੀ। ਕਿੱਥੇ ਨੇ ਤੇਰੇ ਗਰੰਟਡ? ਕਦੇ ਤੂੰ ਬੂਕ ਕੇ ਫੋਨ ਕਰਦੀ ਆ, ਕਦੇ ਤੂੰ ਚੰਘਿਆੜਾ ਮਾਰਦੀ ਆ, ਆਪਦੀ ਵਾਰੀ ਕਾਹਤੇ ਚੀਕਾਂ ਮਾਰਦੀ ਆ? ਜਦ ਤੇਰੀਆਂ ਲੱਤਾਂ ਤੇਰਾ ਭਾਰ ਹੀ ਨਹੀਂ ਝੱਲਦੀਆਂ, ਫਿਰ ਤੂੰ ਚੀਕਾਂ ਕਾਸ ਨੂੰ ਮਾਰਦੀ ਆ? ਮੈਂ ਤਾਂ ਮਾਰਦੀ ਨਹੀਂ, ਮੈਂ ਨਹੀਂ ਮਾਰਦੀ। ਤੂੰ ਜਿੱਥੇ ਮੇਰੀਆਂ ਸ਼ਿਕਾਇਤਾਂ ਲਾਉਣ ਗਈ ਸੀ, ਵੀਡੀਓ ਦਿਖਾਉਣ ਗਈ ਸੀ, ਆ ਵੀਡੀਓ ਪਾਉਂਦੀ ਆ, ਅਗਲੇ ਨੇ ਤੈਨੂੰ ਕੀ ਕਹਿ ਕੇ ਮੋੜਿਆ? ਕੀ ਕਹਿ ਕੇ ਮੋੜਿਆ ਤੈਨੂੰ? ਅਗਲਿਆਂ ਨੇ ਇਹੀ ਕਿਹਾ ਵੀ ਅਗਲੇ ਦਾ ਪੇਜ ਆ ਭਾਈ, ਅਗਲੇ ਦਾ ਕੰਮ ਕਰ ਰਿਹਾ, ਅਗਲਾ ਕਰੂਗਾ। ਹਾਂ, ਜੇ ਤੂੰ ਵੀਡੀਓ ਚ ਲੈਣਾ, ਬਣਾ ਚੈਨਲ, ਕਰ ਮੈਨੂੰ ਸੈਂਡ। ਤੈਨੂੰ ਵੀਡੀਓ 'ਚ ਤੇਰਾ ਨਾਂ ਧੂੰਆਂ ਕਢਾਤਾ ਤੇਰਾ ਨਾਂ ਮੈਂ, ਠੀਕ ਆ? ਕਈ ਸਾਲ ਪਹਿਲਾਂ ਤੇਰਾ ਖਹਿੜਾ ਛੱਡਤਾ ਸੀ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਆ। ਤੂੰ ਫੇਰ ਆ ਕੇ ਮੇਰੇ ਵਿੱਚ ਵੱਜੀ ਆ, ਫੇਰ ਆ ਕੇ ਮੇਰੇ ਵਿੱਚ ਵੱਜੀ ਆ। ਅਕਲ ਨੂੰ ਹੱਥ ਮਾਰ ਲਾ, ਠੀਕ ਆ? ਉਹ ਜਿਹੜੇ ਦੋ ਜੰਮੇ ਨੇ, ਜੰਮਣ ਵੇਲੇ ਰੋਟੀ ਦੱਸ ਕਿੱਥੋਂ ਆਈ ਸੀ ਤੈਨੂੰ? ਜੰਮਣ ਦਾ ਪਤਾ ਸੀ ਤੈਨੂੰ, ਇਹ ਨਹੀਂ ਪਤਾ ਅੱਗੜ ਪਿੱਛੜ ਵੀ ਉਹਨਾਂ ਰੋਟੀ, ਜਦੋਂ ਮੈਂ ਹਸਪੀਟਲ ਪਾਉਂਗੀ ਮੈਨੂੰ ਰੋਟੀ ਕਿੱਥੋਂ ਆਊਗੀ, ਤੈਨੂੰ ਪਤਾ ਸੀ? ਦੋ ਵਾਰ ਰੋਟੀ ਕਿਹਨੇ ਬਣਾ ਕੇ ਦਿੱਤੀ ਆ? ਆ ਜਿਹੜੀ ਮਾੜੀ ਬੈਠੀ ਆ। ਹਾਂ, ਜਿਹੜੀ ਮੈਂ ਮਾੜੀ ਬੈਠੀ ਆ, ਮੈਂ ਦੁਨੀਆ ਤੇ ਮੈਂ ਹੀ ਮਾੜੀ ਆ, ਹੋਰ ਕੋਈ ਮਾੜਾ ਹੈ ਨਹੀਂ। ਆ ਮੈਂ ਬਣਾ ਕੇ ਦਿੱਤੀ ਆਪਦੇ ਹੱਥਾਂ ਨਾਲ। ਆ ਬੈਠਾ ਲਿਜਾਣ ਵਾਲਾ, ਆ ਦੇ।
ਉਦੋਂ ਇਹ ਚੰਗਾ ਸੀ, ਉਦੋਂ ਮੈਂ ਬਹੁਤ ਚੰਗੀ ਸੀ ਜਦ ਤੇਰਾ ਭੋਬਾ ਭਰਦੇ ਸੀ। ਜਿੱਦਣ ਤੈਨੂੰ ਖਿਲਾਉਣਾ ਬੰਦ ਕਰਤਾ, ਉਦਣ ਮੈਂ ਮਾੜੀ ਹੋ ਗਈ। ਮੈਂ ਮਾੜੀ ਆ, ਮੈਂ ਮਾੜੀ ਓ ਰਹਿਣਾ। ਮੈਂ ਪਹਿਲਾਂ ਵੀ ਮਾੜੀ ਸੀ, ਮੈਂ ਘੱਟ ਤੋਂ ਘੱਟ 10 ਵਾਰੀ ਕਹਿਤਾ ਹੁਣ ਹੁਣ। ਮੈਂ ਤਾਂ ਰਹੂੰ ਇਹੋ ਜਿਹੀ ਓ, ਤੂੰ ਕਰ ਲੈ ਕੀ ਕਰਦੀ ਆ। ਆਪਦੇ ਘਰ ਆ। ਕਹਿ ਕਦੇ ਕਿਸੇ ਤੀਜੇ ਬੰਦੇ ਦੇ ਮਗਰ ਬੈਠ ਕੇ ਕਦੇ ਉੱਥੇ ਗਈ ਹੋਵਾਂ, ਕਦੇ ਉੱਥੇ ਗਈ ਹੋਵਾਂ ਤੇਰੇ ਮਗਰ। ਕਦੇ ਤੇਰਾ ਸਿਰ ਦੁਖਦਾ, ਕਦੇ ਤੇਰਾ ਕੁਝ ਦੁਖਦਾ, ਚੱਕਦੀ ਆ ਫੋਨ ਕਰਦੀ ਆ। ਤੈਨੂੰ ਤਾਂ ਮੰਗਵੀਆਂ ਗੱਡੀਆਂ 'ਚ, ਤੂੰ ਮੰਗਵੀਂ ਗੱਡੀ ਲੈ ਕੇ ਆਈ ਨਹੀਂ ਤੇ 7 6 ਵਜੇ ਨੂੰ ਮੇਰੇ ਗੇਟ 'ਚ ਆ ਵੱਜੀ ਸੀ ਮੰਗਵੀਂ ਗੱਡੀ ਲੈ ਕੇ। ਜਾਂ ਸਾਰਾ ਟੱਬਰ ਮਰ ਜਾਂਦਾ ਉੱਥੇ, ਸ਼ਰਾਬੀ ਆਦਮੀ ਤੇਰਾ ਲੈ ਕੇ ਫਿਰਦਾ ਸੀ। ਸਾਰੇ ਉਸੇ ਜਿਹੜੇ ਤੇਰੇ ਅੱਜ ਤੇਰੀ ਸਪੋਰਟ 'ਚ ਖੜੇ ਨੇ, ਉਸੇ ਸਾਰੇ ਟੱਬਰ ਨੇ ਮੈਨੂੰ ਦੂਏ ਦਿਨ ਫੋਨ ਕਰਕੇ ਕਿਹਾ ਸੀ। ਸਾਰਿਆਂ ਨੇ ਮੈਨੂੰ ਕਿਹਾ ਸੀ, ਕਹਿੰਦੇ ਪਹਿਲਾਂ ਤਾਂ ਤੇਰੇ ਲੱਗਣ ਵਾਲੀਆਂ ਨੇ ਜਿਹੜੀ ਤੂੰ ਘਰ ਵਾੜੀ। ਮੰਗਵੀਂ ਗੱਡੀ ਲੈ ਕੇ ਤੂੰ ਮੇਰੇ ਆ ਵੜੀ, ਫਿਰ ਰੋਡ ਤੇ ਉੱਥੇ ਫਸਾ ਕੇ ਖੜ ਗਈ। ਜੇ ਆਪਣਾ ਭਰਾ ਨਾ ਹੁੰਦਾ ਉੱਥੇ, ਕੌਣ ਬਚਾਉਂਦਾ ਆਪਾਂ ਨੂੰ? ਟੋਪੀ ਤੱਕ ਤੂੰ ਮੇਰੇ ਮੁੰਡੇ ਦੀ ਛੱਡੀ ਨਹੀਂ, ਉਹ ਵੀ ਚੋਰੀ ਕਰਕੇ ਲੈ ਗਈ। ਮੰਗਵੀਂ ਗੱਡੀ ਮੰਗਣ ਦਾ ਪਤਾ ਸੀ ਤੈਨੂੰ, ਨਹੀਂ ਸੀ ਪਤਾ ਵੀ ਉਹ ਚ ਪੈਟਰੋਲ ਪੈਂਦਾ, ਪੈਸੇ ਮੈਂ ਦੇਵਾਂ। ਬਹਿ ਜਾ ਕਿਸੇ ਦਿਨ, ਟਾਈਮ ਕੱਢ, ਆ ਕੇ ਮੇਰਾ ਹਿਸਾਬ ਕਰਕੇ ਜਾ। ਮੰਗਵੀਆਂ ਗੱਡੀਆਂ 'ਚ ਤੈਨੂੰ ਬੈਠਣਾ ਆ, ਮੇਰੇ ਤਾਂ ਕੋਲ ਖੜੀ ਆ, ਅਸੀਂ ਤਾਂ ਕਦੇ ਆਪਦੀ ਨਹੀਂ ਗੱਡੀ, ਮੈਨੂੰ ਨਹੀਂ ਸ਼ੌਂਕ ਹੈਗਾ। ਚੰਗੀਆਂ ਮਾੜੀਆਂ ਆਪਦੇ ਘਰ ਆ, ਠੀਕ ਆ? ਤੂੰ ਦੂਰ ਰਹਿ ਮੇਰੇ ਤੋਂ। ਤੂੰ ਇੰਨੀ ਓ ਚੰਗੀ ਆ, ਫਿਰ ਤੂੰ ਮੈਨੂੰ ਬਾਰ-ਬਾਰ ਕਿਉਂ ਦੇਖਦੀ ਆ? ਕਿਉਂ ਦੇਖਦੀ ਆ ਬਾਰ-ਬਾਰ ਮੈਨੂੰ? ਆਪਦੇ ਫੋਨ ਜੇ ਨੂੰ ਚੱਕ ਕੇ ਮਾਰ ਕਿਤੇ ਚੁੱਲ੍ਹੇ ਚਾਲੇ 'ਚ ਦੇ ਦੇ ਇਹਨੂੰ। ਮੇਰਾ ਘਰ ਪੱਟਦੀ ਪੱਟਦੀ ਕਿਤੇ ਆਪਦਾ ਹੀ ਨਾ ਪੱਟ ਲਈ। ਅੱਛਾ, ਜਿਹੜਾ ਬੰਦਾ ਦੂਏ ਦੇ ਘਰ ਚ ਅੱਗ ਲਾਉਣ ਜਾਂਦਾ ਹੁੰਦਾ, ਪਹਿਲਾਂ ਲੱਗਦੀ ਉਹਦੀ ਹੁੰਦੀ ਆ ਹਮੇਸ਼ਾ।